ਸਤਾਈ ਦੇ ਵਿੱਚ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਪੰਜਾਬ ਦੇ ਲੋਕ ਦੁਬਾਰਾ ਇਹ ਗਲਤੀ ਕਰਨਗੇ ਜਾਂ ਨਹੀਂ ਕਰਨਗੇ? ਕਿਉਂਕਿ ਆਮ ਆਦਮੀ ਪਾਰਟੀ ਇਹ ਕਹਿੰਦੇ ਸੀ ਆਮ ਲੋਕਾਂ ਦੀ ਪਾਰਟੀ ਹੈ ਝਾੜੂ, ਕਿ ਜਿਹੜੇ ਸਭ ਕੁਝ ਹੁੰਝੂਗੀ, ਜਿਹੜਾ ਕੁਝ ਖਿਲਰਿਆ ਹੋਇਆ ਸਮਾਨ ਆ, ਕਿ ਪੰਜਾਬ ਦਾ ਜਿਹੜਾ ਸੱਤਰ ਸਾਲਾਂ ਤੋਂ ਬੁਰਾ ਹਾਲ ਹੋਇਆ ਵਿਆ, ਕਿ ਜੇ ਮੌਜੂਦਾ ਸਰਕਾਰਾਂ ਜਿਹੜੀਆਂ ਸਮੇਂ ਦੀਆਂ ਰਹੀਆਂ ਨੇ, ਹਰ ਇੱਕ ਨੇ ਪੰਜਾਬ ਨੂੰ ਖਾਧਾ ਹੀ ਹੈ, ਕਿ ਪੰਜਾਬ 'ਤੇ ਪੰਜਾਬ ਨੂੰ ਖੁਸ਼ਹਾਲੀ ਬਣਾਉਣ ਲਈ ਕੁਛ ਨਹੀਂ ਕੀਤਾ, ਕਿ ਅਸੀਂ ਬਹੁਤ ਕੁਝ ਆਹ ਤਿੰਨ ਸਾਲਾਂ ਦੇ ਵਿੱਚ ਅਸੀਂ ਕਰ ਦਿੱਤਾ, ਭਗਵੰਤ ਮਾਨ ਦਾ ਕਹਿਣਾ। ਅਤੇ ਜਿਹੜੇ ਦਿੱਲੀਓਂ ਆਏ ਵੇ ਆ ਇਹਨਾਂ ਦੇ ਵੱਡੇ ਸ਼ਾਸਕ, ਉਹਨਾਂ ਨੂੰ ਵੀ ਵਹਿਮ ਪੁੱਚ ਪੈ ਚੁੱਕਿਆ, ਜਾਂ ਪੰਜਾਬ ਦੇ ਜਿਹੜੇ ਸੂਰਮੇ ਲੋਕ ਨੇ, ਮਤਲਬ ਪੰਜਾਬ ਨੂੰ ਉਹ ਭੁੱਲ ਚੁੱਕੇ ਨੇ। ਲੱਗ ਉਹਨਾਂ ਨੂੰ ਐਂ ਲੱਗਦਾ ਕਿ ਪੰਜਾਬ ਦੇ ਲੋਕ ਸਾਡੀ ਗੁਲਾਮੀ ਦੇ ਵਿੱਚ ਨੇ, ਕਿ ਸਾਡੀ ਹੁਣ ਗਲ ਸਾਡੇ ਇਹਨਾਂ ਦੀ ਵਾਂਗਡੋਰ ਆ ਜਿਹੜੇ ਪੰਜਾਬ ਦੇ ਲੋਕਾਂ ਦੀ ਸਾਡੇ ਹੱਥ ਵਿੱਚ ਹੈ। ਜਿਵੇਂ ਪਹਿਲਾਂ ਲੁਧਿਆਣਾ ਚੋਣ ਦੌਰਾਨ ਕੇਜਰੀਵਾਲ ਨੇ ਬਿਆਨ ਦੇ ਦਿੱਤਾ ਸੀ, ਭਾਈ ਜੇ ਤਾਂ ਤੁਸੀਂ ਸਾਡਾ ਬੰਦਾ ਜਿਤਾਓਗੇ ਤਾਂ ਹੀ ਤੁਹਾਡੇ ਕੰਮ ਹੋਣਗੇ। ਓਪਨਲੀ ਚੈਲੰਜ ਦੇ ਦਿੱਤਾ ਸੀ, ਜਦੋਂ ਕਰਦੇ ਫਿਰਦੇ ਸੀ ਰੈਲੀਆਂ ਆਪਦੀਆਂ, ਉਦੋਂ ਕਹਿ ਦਿੱਤਾ ਸੀ ਸ਼ਰੇਆਮ ਕੇਜਰੀਵਾਲ ਨੇ ਕਿ ਜੇਕਰ ਤੁਸੀਂ ਕੰਮ ਕਰਾਉਣੇ ਨੇ ਤਾਂ ਸਾਡਾ ਹੀ ਬੰਦਾ ਜਿਤਾਉਣਾ ਪਊ। ਪੰਜਾਬ ਦੇ ਵਿੱਚ ਪਾਰਟੀ ਕਿਹਦੀ ਹੈ, ਚੱਲੂਗੀ ਕਿਹਦੀ, ਫੰਡ ਕਿਹਤੋਂ ਆਉਣਗੇ? ਸਿੱਧਾ ਓਪਨਲੀ ਕਹਿਤਾ ਸੀ ਕਿ ਸਾਡਾ ਹੀ ਬੰਦਾ, ਜੇ ਆਮ ਆਦਮੀ ਪਾਰਟੀ ਦਾ ਬੰਦਾ ਜਿੱਤੂਗਾ ਤਾਂ ਤਾਂ ਹੀ ਕੰਮ ਹੋਣਗੇ, ਜੇ ਹੋਰ ਕੋਈ ਪਾਰਟੀ ਦਾ ਬੰਦਾ ਜਿੱਤੂਗਾ ਤੁਹਾਡੇ ਕੰਮ ਨਹੀਂ ਹੋਣੇ। ਹੁਣ ਕੱਲ੍ਹ ਮਨੀਸ਼ ਸਿਸੋਦੀਆ ਨੇ ਵੀ ਬਿਆਨ ਖੁੱਲ੍ਹ ਕੇ ਦੇ ਦਿੱਤਾ, ਬਹੁਤ ਲੋਕਾਂ ਤੱਕ ਵੀਡੀਓ ਚਲੀ ਵੀ ਗਈ ਹੋਣੀ ਆ, ਅਤੇ ਪੰਜਾਬ ਦੇ ਲੋਕਾਂ ਨੇ ਪ੍ਰਸ਼ਾਦ ਦੇਣਾ ਵੀ ਕਮੈਂਟਾਂ ਦੇ ਵਿੱਚ ਸ਼ੁਰੂ ਕਰ ਦਿੱਤਾ। ਪਰ ਅਸਲੀ ਪ੍ਰਸ਼ਾਦ ਜਿਹੜਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਦੇਣਗੇ ਪੰਜਾਬ ਦੇ ਲੋਕ, ਕੀ ਲੱਗਦਾ ਕਿ ਗੁਲਾਮੀ ਦੇ ਪ੍ਰਤੀਕ ਹੋ ਚੁੱਕੇ ਨੇ ਲੋਕ, ਕਿ ਗੱਲਾਂ ਦੇ ਵਿੱਚ ਆ ਜਾਂਦੇ ਨੇ। ਮਨੀਸ਼ ਸਿਸੋਦੀਆ ਨੇ ਜਿਵੇਂ ਕਹਿ ਤਾ ਕਿ ਅਸੀਂ ਸਤਾਈ ਦੇ ਵਿੱਚ ਫੇਰ ਦੁਬਾਰਾ ਸਰਕਾਰ ਬਣਾਵਾਂਗੇ, ਜਿਵੇਂ ਮਰਜ਼ੀ ਸਰਕਾਰ ਬਣਾਈਏ, ਕਿ ਮਤਲਬ ਪੰਜਾਬ ਦੇ ਲੋਕਾਂ ਨੂੰ ਇੱਕ ਮੁਜਰਮ ਦੀ ਤਰ੍ਹਾਂ ਪੇਸ਼ ਕਰ ਰਹੇ ਨੇ ਇਹ ਜਿਹੜੇ ਦਿੱਲੀਓਂ ਆਏ ਸ਼ਾਸਕ ਨੇ। ਬਹੁਤ ਟਾਈਮ ਪਹਿਲਾਂ ਲੋਕ ਬੋਲਣ ਲੱਗ ਗਏ ਸੀ, ਪਰ ਭਗਵੰਤ ਮਾਨ ਦੇ ਦਸ ਗਿਆਰਾਂ ਸਾਲਾਂ ਤੋਂ ਲਗਾਤਾਰ ਚੁਟਕਲੇ ਸੁਣ ਰਹੇ ਨੇ, ਅਤੇ ਹੁਣ ਵੀ ਭਗਵੰਤ ਮਾਨ ਉਹੀ ਕਮੇਡੀਅਨ ਹੈ। ਕਿ ਭਗਵੰਤ ਮਾਨ ਅਸਲ ਦੇ ਵਿੱਚ ਅੱਜ ਵੀ ਸੀ ਐਮ ਨਹੀਂ ਹੈਗਾ, ਅੱਜ ਵੀ ਉਹ ਇੱਕ ਕਮੇਡੀਅਨ ਐਕਟਰ ਹੀ ਹੈ, ਕੰਮ ਕੋਈ ਹੋਰ ਕਰ ਰਿਹਾ, ਸੀ ਐਮ ਦਾ ਅਹੁਦਾ ਕਿਸੇ ਹੋਰ ਕੋਲੇ ਆ, ਇਹ ਇੱਕ ਡੰਮੀ ਹੈ ਅਸਲ ਦੇ ਵਿੱਚ।
ਪੰਜਾਬ ਦੇ ਲੋਕ ਹੁਣ ਪਛਤਾ ਰਹੇ ਨੇ। ਜਿਵੇਂ ਮਨੀਸ਼ ਸਿਸੋਦੀਆ ਨੇ ਬਿਆਨ ਦੇ ਦਿੱਤਾ ਕਿ ਅਸੀਂ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਵਾਂਗੇ, ਜਿਵੇਂ ਮਰਜ਼ੀ ਬਣਾਈਏ, ਸਾਮ ਦਾਮ ਦੰਡ ਭੇਦ, ਸੱਚ ਝੂਠ, ਲੜਾਈ ਝਗੜੇ, ਜਿਵੇਂ ਮਰਜ਼ੀ ਜਿਵੇਂ ਵੀ ਹੋਇਆ, ਓਪਨਲੀ ਚੈਲੰਜ ਦੇ ਦਿੱਤਾ ਪੰਜਾਬ ਦੇ ਲੋਕਾਂ ਨੂੰ ਕਿ ਜਿਵੇਂ ਮਰਜ਼ੀ ਬਣਾਈਏ, ਬਸ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਆ। ਥੱਲੇ ਕਮੈਂਟਾਂ ਦੇ ਵਿੱਚ ਬਹੁਤ ਲੋਕ ਪ੍ਰਸ਼ਾਦ ਵੀ ਦੇ ਰਹੇ ਨੇ ਕਿ ਪੰਜਾਬ ਦਾ ਇਤਿਹਾਸ ਜਾਂ ਤਾਂ ਜਾਣ ਲਵੋ ਤੁਸੀਂ, ਜੇ ਨਹੀਂ ਪਤਾ ਭਗਵੰਤ ਮਾਨ ਨੂੰ ਪੁੱਛੋ, ਜਿਸ ਦੇ ਵਿੱਚ ਬੇਅੰਤ ਬੁੱਚੜ ਦੀ ਆਤਮਾ ਵੜ ਚੁੱਕੀ ਹੈ, ਕਿ ਜਿਹਦੀ ਆਪਦੀ ਚੱਲਦੀ ਨਹੀਂ। ਜੇ ਉਦਘਾਟਨ ਵੀ ਕਰਨ ਜਾਣਾ ਤਾਂ ਕੌਮੀ ਕਨਵੀਨਰ ਨਾਲ ਜਾਊ, ਜੇ ਰੱਸਾ ਜਿਹਾ ਖਿੱਚਣਾ ਪਰਦਾ ਉਦਘਾਟਨ ਕਰਨ ਜਾਂਦੇ ਨੇ ਤਾਂ ਦੋਨੇ ਪਾਸੇ ਰੱਸੇ ਲਮਕਾਏ ਹੋਣਗੇ ਕਿ ਇੱਕ ਇਹ ਦੋਨੇ ਖਿੱਚਣਗੇ। ਸੀ ਐਮ ਕੌਣ ਆ, ਕੰਮ ਕੌਣ ਕਰ ਰਿਹਾ, ਚੱਲ ਕਿਹਦੀ ਰਹੀ ਹੈ? ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਜਵਾਬ ਦੇਣਗੇ ਇਸ ਚੀਜ਼ ਦਾ। ਮਨੀਸ਼ ਸਿਸੋਦੀਆ ਨੇ ਵੀ ਜੋ ਗੱਲਾਂ ਕੱਲ੍ਹ ਕਹਿ ਦਿੱਤੀਆਂ ਕਿ ਅਸੀਂ ਸਭ ਕੁਝ ਅਪਣਾਵਾਂਗੇ ਪੰਜਾਬ ਦੇ ਲੋਕਾਂ ਦੇ ਨਾਲ, ਜੇ ਨਾ ਸਮਝੇ, ਇਹ ਸਿੱਧਾ ਓਪਨਲੀ ਚੈਲੰਜ ਆ ਪੰਜਾਬ ਦੇ ਲੋਕਾਂ ਨੂੰ। ਅਤੇ ਹੁਣ ਇਹੀ ਗੱਲ ਸ਼ਾਇਦ ਇਹਨਾਂ ਦੇ ਜਿਹੜੇ ਵੱਡੇ ਭਮੱਕੜ ਨੇ ਉਹਨਾਂ ਨੂੰ ਇਹ ਗੱਲ ਚੁਭੂਗੀ, ਉਹ ਫਿਰ ਮਾਣਹਾਨੀ ਕੇਸ ਤੱਕ ਦੀ ਕੋਸ਼ਿਸ਼ ਕਰਨਗੇ। ਇਹ ਵੀ ਹੋ ਸਕਦਾ ਕੋਈ ਚੀਜ਼ ਚੁੱਭ ਜਾਂਦੀ ਹੈ। ਕੋਈ ਵੀ ਮੌਜੂਦਾ ਸਰਕਾਰ ਹੈਗੀ ਹੈ, ਜਦੋਂ ਉਹਨਾਂ ਦੀਆਂ ਪੋਲਾਂ ਖੁੱਲ੍ਹਣਗੀਆਂ, ਉਹਨਾਂ ਨੂੰ ਕੋਈ ਟਾਰਗੇਟ ਕੋਈ ਕਰੂਗਾ, ਤਾਂ ਇਹਨਾਂ ਦੇ ਨਾਲ ਦੀ ਨਾਲ ਢਿੱਡ ਦੇ ਵਿੱਚ ਦਰਦ ਉੱਠ ਖੜ੍ਹਦਾ ਹੈ, ਭੱਜਦੇ ਨੇ ਫਿਰ ਨਾਲ ਦੀ ਨਾਲ ਭਮੱਕੜ ਉੱਠ ਖੜ੍ਹਦੇ ਨੇ ਇਹਨਾਂ ਦੇ ਨਾਲ ਦੀ ਨਾਲ ਕਿ ਇਹ ਗਲਤ ਬੋਲੀ ਜਾਂਦਾ ਕਿ ਅਸੀਂ ਬਹੁਤ ਸਾਰੇ ਪੰਜਾਬ ਦੇ ਪੰਜਾਬ ਦੇ ਅਸੀਂ ਬਹੁਤ ਸਾਰੇ ਕੰਮ ਕਰ ਰਹੇ ਹਾਂ, ਮਤਲਬ ਪੰਜਾਬ ਨੂੰ ਅਸੀਂ ਅਮਰੀਕਾ ਵਰਗੀ ਕੰਟਰੀ ਬਣਾ ਦੇਣਾ। ਸੁਪਨਾ ਜਿਹੜਾ ਉਹ ਸੁਪਨਾ ਹੀ ਰਹਿ ਜੂ, ਕਿਉਂਕਿ ਅੰਦਰੋਂ ਅੰਦਰੋਂ ਮਨ ਦੇ ਖੋਟੇ ਨੇ। ਪੰਜਾਬ ਨੂੰ ਲੁੱਟਣਾ ਕਿ ਪੰਜਾਬ ਦੇ ਵਿੱਚ ਪੈਸਾ ਬਹੁਤ ਆ, ਦੂਜਾ ਪੰਜਾਬ ਦੇ ਲੋਕ ਭੋਲੇ ਬਹੁਤ ਆ, ਜਿੰਨੇ ਵੱਡੇ ਗੱਪ, ਜਿੰਨੀਆਂ ਮਿੱਠੀਆਂ ਗੋਲੀਆਂ, ਜਿੰਨਾ ਆਪਦੇ ਵੱਲ ਖਿੱਚ ਸਕਦੇ ਆ, ਜਾਤ ਪਾਤ ਨੂੰ ਲੈ ਕੇ, ਠੀਕ ਆ, ਧਾਰਮਿਕ ਸੰ ਅੜਕ ਅੜਕਾ ਦਿਓ ਕੋਈ ਕਿਤੇ ਪਾਸੇ, ਹੈ ਨਾ, ਜਿਵੇਂ ਪਹਿਲਾਂ ਬੇਅਦਬੀਆਂ ਕਰਾ ਰਿਹਾ, ਥਾਂ ਥਾਂ 'ਤੇ ਹੋ ਰਹੀਆਂ ਕੁਛ ਵੀ, ਮਤਲਬ ਧਾਰਮਿਕ ਤੌਰ 'ਤੇ ਵੀ ਪੰਜਾਬ ਦੇ ਲੋਕ ਨਾਲ ਆ ਜਾਂਦੇ ਨੇ। ਇਹ ਸਾਰੀਆਂ ਪਾਰਟੀਆਂ ਇਸੇ ਝਾਕ ਦੇ ਵਿੱਚ ਰਹਿੰਦੀਆਂ ਕਿ ਬਸ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਸਾਡੀ ਬਣੂਗੀ। ਉਹ ਲੋਕ ਤੈਅ ਕਰਨਗੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਕਿਹਦੀ ਬਣੂਗੀ, ਦੁਬਾਰਾ ਆਮ ਆਦਮੀ ਪਾਰਟੀ ਦੀ ਬਣੂਗੀ, ਮਨੋਜ ਸਿਸੋਦੀਆ ਨੇ ਓਪਨ ਚੈਲੰਜ ਦੇ ਦਿੱਤਾ ਕਿ ਕਾਂਗਰਸ ਦੀ ਸਰਕਾਰ ਬਣੂਗੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਬਾਦਲ ਦੀ, ਜਾਂ ਇੱਕ ਹੋਰ ਨਵੀਂ ਜਿਹੜੀ ਅਕਾਲੀ ਦਲ ਉੱਠ ਖੜ੍ਹੀ ਹੈ ਉਹਦੀ ਸਰਕਾਰ ਬਣੂਗੀ, ਜਾਂ ਬੀਜੇਪੀ ਦੀ ਸਰਕਾਰ ਬਣੂਗੀ। ਇਹ ਲੋਕ ਤੈਅ ਕਰਨਗੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ।